ਕਹਿੰਦਾ ਮਿੰਨੀਆਂ ਬੱਸਾਂ ਮੇਰੀਆਂ ਆ, ਮੈਂ ਮਿੰਨੀਆਂ ਬੱਸਾਂ ਦੇ ਹੋਣ ਦੇ ਨਾਤੇ ਮੈਂ ਈ-ਰਿਕਸ਼ਾ ਦੇ, ਐਟੋ ਵਾਲੇ ਦੇ ਬੱਸ ਦੀ ਪਿਛਲੀ ਸਾਈਡ ਮਾਰੂੰਗਾ। ਜੇ ਇਹ ਬੰਦੇ ਮਰ ਗਏ ਤਾਂ ਪੁਲਿਸ ਮੇਰਾ ਕੁਝ ਨਹੀਂ ਵਿਗਾੜ ਸਕਦੀ। ਮੈਂ ਉਸੇ ਵੇਲੇ ਥਾਣੇ ਜਾਊਂਗਾ, ਮੈਂ ਲਾਇਸੈਂਸ ਦਊਂਗਾ, ਆਪਣੀ ਜ਼ਮਾਨਤ ਕਰਵਾ ਕੇ ਆ ਜਾਊਂਗਾ।
ਨਵਾਂਸ਼ਹਿਰ ਦੀ ਈ-ਰਿਕਸ਼ਾ ਯੂਨੀਅਨ ਅਤੇ ਆਟੋ ਰਿਕਸ਼ਾ ਯੂਨੀਅਨ ਦੇ ਲੋਕ ਸਿਟੀ ਪੁਲਿਸ ਸਟੇਸ਼ਨ ਨੇੜੇ ਇਕੱਠਾ ਹੋਏ ਤੇ ਆਪਣੀ ਮੰਗਾਂ ਨੂੰ ਲੈ ਕੇ ਡੀਐਸਪੀ ਨੂੰ ਮਿਲੇ। ਯੂਨੀਅਨ ਦੇ ਲਗਭਗ 150 ਲੋਕਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਯੂਨੀਅਨ ਦੇ ਲੋਕਾਂ ਨੇ ਮੀਡੀਆ ਨੂੰ ਦੱਸਿਆ ਕਿ ਜਦੋਂ ਵੀ ਈ-ਰਿਕਸ਼ਾ ਜਾਂ ਆਟੋ ਰਿਕਸ਼ਾ ਵਾਲੇ ਆਪਣੇ ਯਾਤਰੀਆਂ ਨੂੰ ਲੈ ਕੇ ਲੰਗੜੋਆ ਜਾਂ ਨੇੜਲੇ ਇਲਾਕੇ ਵਿੱਚ ਜਾਂਦੇ ਹਨ, ਤਾਂ ਮਿਨੀ ਬੱਸਾਂ ਦੇ ਵਿਅਕਤੀ ਆਟੋ ਡਰਾਈਵਰ ਦੀ ਕੁੱਟਮਾਰ ਕਰਦੇ ਹਨ ਅਤੇ ਉਸ ਦੀ ਕਮਾਈ ਵੀ ਖੋਹ ਲਿੱਤੀ ਜਾਂਦੀ ਹੈ ਅਤੇ ਯਾਤਰੀਆਂ ਨੂੰ ਨੀਚੇ ਉਤਾਰ ਦਿੱਤਾ ਜਾਂਦਾ ਹੈ। ਕੁੱਟਮਾਰ ਕਰਨ ਵਾਲਾ ਵਿਅਕਤੀ ਇੰਨਾ ਬੇਖੌਫ ਹੋ ਚੁੱਕਾ ਹੈ ਕਿ ਉਹ ਕਹਿੰਦਾ ਹੈ ਕਿ ਮੇਰਾ ਮੋਬਾਈਲ ਨੰਬਰ ਲੈ ਜਾਓ ਤੇ ਜਿਸ ਨੂੰ ਵੀ ਸ਼ਿਕਾਇਤ ਕਰਨੀ ਹੈ, ਉਹ ਕਰ ਸਕਦਾ ਹੈ। ਜੇਕਰ ਤੁਹਾਨੂੰ ਦੁਬਾਰਾ ਇਸ ਇਲਾਕੇ ਵਿੱਚ ਦੇਖਿਆ ਗਿਆ ਤਾਂ ਤੁਹਾਡੀ ਦੁਬਾਰਾ ਕੁੱਟਮਾਰ ਕੀਤੀ ਜਾਵੇਗੀ। ਐਸਾ ਪਹਿਲੀ ਵਾਰ ਨਹੀਂ ਹੋਇਆ। ਇਸ ਤੋਂ ਪਹਿਲਾਂ ਵੀ ਲਗਭਗ 10-12 ਲੋਕਾਂ ਨੇ ਆਟੋ ਡਰਾਈਵਰਾਂ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਉਹਨਾਂ ਦੀ ਜੇਬ ਵਿੱਚੋਂ ਉਹਨਾਂ ਦੇ ਪੈਸੇ ਵੀ ਖੋਹ ਲਿੱਤੇ ਸਨ। ਇਸ ਮੁੱਦੇ ਸੰਬੰਧੀ ਅੱਜ ਲਗਭਗ ਤਿੰਨ ਚਾਰ ਯੂਨੀਅਨਾਂ ਦੇ ਲੋਕ ਇਕੱਠਾ ਹੋਏ ਤੇ ਡੀਐਸਪੀ ਨੂੰ ਮਿਲ ਕੇ ਇਸ ਬਾਰੇ ਸ਼ਿਕਾਇਤ ਕੀਤੀ। ਡੀਐਸਪੀ ਰਾਜਕੁਮਾਰ ਨੇ ਭਰੋਸਾ ਦਿੱਤਾ ਕਿ ਇੱਕ ਦੋ ਦਿਨਾਂ ਦੇ ਅੰਦਰ ਉਕਤ ਵਿਅਕਤੀ ਨੂੰ ਬੁਲਾਇਆ ਜਾਵੇਗਾ ਤੇ ਦੋਵਾਂ ਧਿਰਾਂ ਦੇ ਨਾਲ ਨਜਿੱਠਿਆ ਜਾਵੇਗਾ। ਅਸੀਂ ਇਕੱਠੇ ਬਹਿ ਕੇ ਸਾਰਾ ਮਸਲਾ ਵੀ ਸੁਲਝਾਵਾਂਗੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਡਰਾਈਵਰ ਦੀ ਕੁੱਟਮਾਰ ਕਰਨ ਵਾਲੇ ਤੇ ਪੈਸੇ ਖੋਹਣ ਵਾਲੇ ਵਿਅਕਤੀਆਂ ਦੇ ਨਾਲ ਕੋਈ ਸਮਝੌਤਾ ਹੋਵੇਗਾ, ਤਾਂ ਉਹਨਾਂ ਨੇ ਕਿਹਾ ਕਿ ਆਟੋ ਡਰਾਈਵਰ ਬੜੀ ਮਿਹਨਤ ਦੇ ਨਾਲ ਆਪਣੇ ਘਰ ਦਾ ਪਾਲਣ ਪੋਸ਼ਣ ਕਰਦਾ ਹੈ ਤੇ ਸਾਰਾ ਦਿਨ ਸਖਤ ਮਿਹਨਤ ਕਰਦਾ ਹੈ, ਪਰ ਉਹ ਡਰ ਦੇ ਕਰਕੇ ਕੋਈ ਕਾਰਵਾਈ ਨਹੀਂ ਕਰਦਾ। ਉਹਨਾਂ ਇਹ ਵੀ ਕਿਹਾ ਕਿ ਜਦੋਂ ਇਹ ਮਸਲਾ ਡੀਐਸਪੀ ਦੇ ਸਾਹਮਣੇ ਆਵੇਗਾ ਤਾਂ ਲੋੜ ਮੁਤਾਬਕ ਜੋ ਵੀ ਕਾਰਵਾਈ ਹੋਵੇ, ਉਹ ਕੀਤੀ ਜਾਵੇ।
ਐਸਐਸਪੀ ਆਫਿਸ ਮੁੜੇ ਕੀ ਹੋਇਆ ਜੀ?
ਇਹ ਮਸਲਾ ਅੱਜ ਦਾ ਇਦਾਂ ਸੀਗਾ ਜੀ, ਇਹ ਈ-ਰਿਕਸ਼ਾ ਵਾਲੇ, ਐਟੋ ਵਾਲੇ ਜਿਹੜੇ ਆ, ਇਹ ਦੋਏ ਯੂਨੀਅਨਾਂ ਇਕੱਠੀਆਂ ਹੋਈਆਂ ਸੀ। ਇੱਕ ਭਾਰਤੀਆ ਵਾਲਮੀਕੀ ਧਰਮ ਸਮਾਜ ਭਾਵਾ ਧੱਸ ਈ-ਰਿਕਸ਼ਾ ਯੂਨੀਅਨ, ਇੱਕ ਐਟੋ ਯੂਨੀਅਨ ਵਾਲੇ ਇਕੱਠੇ ਹੋਏ ਸੀਗੇ, ਕਰਿਆਮ ਰੋਡ ਵਾਲੇ ਰਾਜਾ ਸਾਹਿਬ। ਇਹਨਾਂ ਨੇ ਜਿਸ ਵੇਲੇ ਸਵਾਰੀ ਲੰਗੜੋਏ ਨੂੰ ਲੈ ਕੇ ਜਾਂਦੇ ਆ ਜਾਂ ਕੋਈ ਸਾਲਮ ਸਵਾਰੀ ਲੈ ਕੇ ਜਾਂਦੇ ਆ, ਉੱਥੇ ਕੋਈ ਨਾਂ ਦਾ ਕੋਈ ਵਿਅਕਤੀ ਬੈਠਾ ਆ, ਉਹਨੇ ਹੱਥ ਦੇ ਵਿੱਚ ਬੈਟ ਫੜੇ ਹੋ ਆ ਔਰ ਡੰਡੇ ਫੜੇ ਹੋ ਆ। ਜਿਹੜਾ ਵੀ ਸਾਡਾ ਕੋਈ ਈ ਰਿਕਸ਼ੇ ਵਾਲਾ, ਐਟੋ ਵਾਲਾ ਜਾਂਦਾ ਆ, ਉਹਨਾਂ ਨਾਲ ਉਹ ਧੱਕੇਸ਼ਾਹੀ ਕਰਦਾ ਆ ਔਰ ਉਹ ਉਹਨਾਂ ਦੀਆਂ ਚਾਬੀਆਂ ਕੱਢਦਾ ਆ ਔਰ ਸਵਾਰੀਆਂ ਨੂੰ ਖੱਜਲ ਖਰਾਬ ਕਰਦਾ, ਸਵਾਰੀਆਂ ਨੂੰ ਲਾਹੁੰਦਾ ਆ ਔਰ ਨਾਲੇ ਐਟੋ ਵਾਲੇ ਤੇ ਈ ਰਿਕਸ਼ਾ ਵਾਲੇ ਦੇ ਥੱਪੜ ਮਾਰਦਾ ਆ ਤੇ ਉਸ ਤੋਂ ਬਾਅਦ ਪਲੱਸ ਉਹਨਾਂ ਦੀ ਜੇਬ ਦੇ ਵਿੱਚ 200, 400, 500 ਰੁਪਈਆ ਹੁੰਦਾ, ਉਹ ਕੱਢ ਲੈਂਦਾ ਆ। ਉੱਪਰੋਂ ਆਪਣਾ ਨੰਬਰ ਵੀ ਦਿੰਦਾ ਉਹ ਬੰਦਾ ਵੀ ਜਾਓ, ਆ ਮੇਰਾ ਨੰਬਰ ਜਾ ਕੇ ਥਾਣੇ ਦੇ ਦਿਓ। ਉਹ ਇੰਨੀ ਕੁ ਗੁੰਡਾਗਰਦੀ ਕਰਦਾ ਆ। ਇਹ ਵਿਚਾਰੇ ਗਰੀਬ ਹੋਣ ਦੇ ਨਾਤੇ ਹੁਣ ਵੀ 10 ਦੇ ਵਿੱਚ ਕਰੀਬ ਬੰਦੇ ਹੋਣੇ ਆ ਜਿਨ੍ਹਾਂ ਨੇ ਲੁੱਟਾਂ ਖੋਹਾਂ ਉਹ ਬੰਦਾ ਕਰ ਚੁੱਕਾ ਆ। ਔਰ ਉਹ ਬੰਦਾ ਲੁੱਟਾਂ ਖੋਹਾਂ ਕਰਕੇ ਉਹ ਸਾਨੂੰ ਇਹ ਨਹੀਂ ਪਤਾ ਵੀ ਉਹ ਪੈਸਾ ਕਿੱਥੇ ਜਾਂਦਾ ਆ ਔਰ ਉਹ ਪੈਸਾ ਕਿਹਨੂੰ ਦਿੰਦਾ ਆ। ਔਰ ਦਿਹਾੜੀ ਦੇ ਵਿੱਚ ਉਹਨੇ 10 ਈ ਰਿਕਸ਼ਾ ਜਾਂ ਐਟੋ ਵੀ ਲੁੱਟ ਲਏ ਤਾਂ ਸਮਝ ਲਓ ਬੰਦਾ 5000 ਰੁਪਏ ਦਿਹਾੜੀ ਉਹ ਬਣਾ ਕੇ ਲੈ ਗਿਆ।
ਪਹਿਲੇ ਕਦੀ ਸ਼ਿਕਾਇਤ ਕੀਤੀ ਪੁਲਿਸ ਵਾਲੇ ਕੋਲ?
ਪਹਿਲਾਂ ਪਹਿਲਾਂ ਅਸੀਂ ਸ਼ਿਕਾਇਤ ਕੀਤੀ ਆ, ਪਹਿਲਾਂ ਵੀ ਸ਼ਿਕਾਇਤ ਕੀਤੀ ਆ, ਅਸੀਂ ਦੋ ਵਾਰੀ ਸ਼ਿਕਾਇਤ ਕਰ ਚੁੱਕੇ ਆ। ਪੁਲਿਸ ਪ੍ਰਸ਼ਾਸਨ ਨੇ ਸਾਡੀ ਉਸ ਵੇਲੇ ਸੁਣੀ ਸੀਗੀ। ਉਸ ਤੋਂ ਬਾਅਦ ਉਹ ਬੰਦਾ ਮਹੀਨਾ ਕੁ ਭਰ ਆਰਾਮ ਰਿਹਾ। ਉਸ ਤੋਂ ਬਾਅਦ ਫੇਰ ਹੀ ਕਹਿੰਦਾ ਮਿੰਨੀਆਂ ਬੱਸਾਂ ਮੇਰੀਆਂ ਆ, ਮੈਂ ਮਿੰਨੀਆਂ ਬੱਸਾਂ ਦੇ ਹੋਣ ਦੇ ਨਾਤੇ ਮੈਂ ਈ ਰਿਕਸ਼ਾ ਦੇ ਐਟੋ ਵਾਲੇ ਦੇ ਬੱਸ ਦੀ ਪਿਛਲੀ ਸਾਈਡ ਮਾਰੂੰਗਾ, ਜੇ ਇਹ ਬੰਦੇ ਮਰ ਗਏ ਤਾਂ ਪੁਲਿਸ ਮੇਰਾ ਕੁਝ ਨਹੀਂ ਵਿਗਾੜ ਸਕਦੀ, ਮੈਂ ਉਸੇ ਵੇਲੇ ਥਾਣੇ ਜਾਊਂਗਾ, ਮੈਂ ਲਾਇਸੈਂਸ ਦਊਂਗਾ, ਆਪਣੀ ਜ਼ਮਾਨਤ ਕਰਵਾ ਕੇ ਆ ਜਾਊਂਗਾ।
ਬੰਦਾ ਹੈ ਕਿੱਥੇ ਦਾ?
ਇਹ ਬੰਦਾ ਜਿਹੜਾ ਆ, ਇਹ ਦਾ ਵਿਅਕਤੀ ਹੈ, ਸਾਨੂੰ ਨਹੀਂ ਪਤਾ ਬੰਦਾ ਕਿੱਥੇ ਦਾ ਆ। ਔਰ ਇਹ ਬੰਦਾ ਬਹੁਤ ਹੀ ਤੰਗ ਪਰੇਸ਼ਾਨ ਹਰਾਸਮੈਂਟ ਜਿਹੜਾ ਈ ਰਿਕਸ਼ਾ ਯੂਨੀਅਨ ਨੂੰ ਕਰਦਾ ਪਿਆ ਹੈ।
ਰੋਕਦਾ ਕਿੱਥੇ ਹੈ ਗੱਡੀ? ਈ ਰਿਕਸ਼ਾ ਗੱਡੀ ਰੋਕਦਾ ਕਿੱਥੇ ਹੈ?
ਉਹ ਲੰਗੜੋਆ, ਲੰਗੜੋਏ ਚ ਰੁਕਦਾ, ਸ਼ਮਸ਼ਾਨ ਘਾਟ ਦੇ ਕੋਲ।
ਇਹ ਲੰਗੜੋਏ ਦੇ ਕੋਲ ਰੋਕਦਾ ਜੀ। ਇਹ ਜੇ ਨਾ
ਹਾਂ, ਤੇ ਕੀ ਕਰ ਰਹਾ ਕੀ ਐਸਐਸਪੀ ਨੇ ਕਿਹਾ, ਡੀਸੀ ਨੇ ਕਿਆ ਬੋਲਿਆ ਕੀ ਹੈ?
ਇੱਕ ਮਿੰਟ, ਇੱਕ ਮਿੰਟ ਯਾਰ।
ਅੱਜ ਡੀਐਸਪੀ ਸਾਹਿਬ ਨੇ ਇਹ ਗੱਲ ਕੀਤੀ ਆ ਵੀ ਦੇਖੋ, ਅਸੀਂ ਉਹਨੂੰ ਸਦਰ ਥਾਣੇ ਤੋਂ ਪੁਲਿਸ ਗਈ ਸੀ, ਜਿਸ ਵੇਲੇ ਲੈਣ ਗਈ ਉਹ ਉੱਥੋਂ ਬੰਦਾ ਨੱਠ ਗਿਆ ਸੀ। ਉਹਨਾਂ ਨਾਲ ਤਿੰਨ ਚਾਰ ਹੋਰ ਗੁੰਡਾ ਅਫਸਰ ਜਿਹੜੇ ਸੀਗੇ ਉਹ ਨਾਲ ਵਾ ਉਹਦੇ, ਉਹ ਉੱਥੋਂ ਭੱਜ ਗਿਆ ਆ। ਪੁਲਿਸ ਨੇ ਕਿਹਾ ਸਾਨੂੰ ਐਸਐਚਓ ਸਾਹਿਬ ਨੇ, ਡੀਐਸਪੀ ਸਾਹਿਬ ਨੇ ਵੀ ਤੁਸੀਂ ਸਾਨੂੰ ਸਮਾਂ ਦਿਓ, ਅਸੀਂ ਬੰਦਿਆਂ ਨੂੰ ਉਹਨਾਂ ਨੂੰ ਬੁਲਾਣੇ ਆ, ਬੁਲਾ ਕੇ ਤੁਹਾਨੂੰ ਅਸੀਂ ਫੋਨ ਕਰਦੇ ਆ, ਫੇਰ ਤੁਹਾਡੀ ਬੈਠ ਕੇ ਅਸੀਂ ਜਿੱਦਾਂ ਵੀ ਆ ਇਹ ਗੱਲਬਾਤ ਕਰਾਣੇ ਆ, ਮਸਲਾ ਹੱਲ
ਗੱਲਬਾਤ
ਇਹ ਤਾਂ ਕ੍ਰਾਈਮ ਹੈ ਜੀ, ਇਹ ਤਾਂ ਕ੍ਰਾਈਮ ਹੈ ਨਾ, ਕਿਸੇ ਨੂੰ ਕੁੱਟਮਾਰ ਕਰਕੇ ਪੈਸਾ ਖੋਣਾ ਕ੍ਰਾਈਮ ਹੈ।
ਕਰਾਣੇ ਆ।
ਹੈ, ਬਿਲਕੁਲ ਤੁਹਾਡੀ ਗੱਲ
ਇਹ ਦੇਖੋ,
ਇਹ ਕ੍ਰਾਈਮ ਹੈ, ਫਿਰ ਰਾਜੀਨਾਮਾ ਕਿਉਂ ਕਰੋ ਉੱਥੇ ਬੈਠ ਕੇ?
ਦਰੁਸਤ ਹੈ, ਕ੍ਰਾਈਮ ਹੈ।
ਇਸੇ ਕਰਕੇ ਸਰ ਅਸੀਂ ਗੱਲ ਕੀਤੀ ਆ ਪੁਲਿਸ ਪ੍ਰਸ਼ਾਸਨ ਦੇ ਕੋਲ। ਅਸੀਂ ਜਿੰਨੀ ਵਾਰ ਵੀ ਦਰਖਾਸਤਾਂ ਦਿੱਤੀਆਂ, ਇਹ ਬੰਦੇ ਨੂੰ ਜੇ ਕਹੀਦਾ ਵੀ ਦਰਖਾਸਤ ਦਿਓ, ਇਹ ਦਰਖਾਸਤ ਨਹੀਂ ਦਿੰਦੇ, ਇਹ ਡਰ ਜਾਂਦੇ ਆ ਵੀ ਕੱਲ੍ਹ ਨੂੰ ਗੱਲਬਾਤ ਹੋ ਗਈ, ਸਾਡੇ ਮਗਰ ਪਤਾ ਨਹੀਂ ਕਿਸੇ ਨੇ ਆਣਾ ਕਿ ਨਹੀਂ ਆਣਾ, ਪਤਾ ਨਹੀਂ ਮੈਂ ਇਕੱਲੇ ਨੇ ਰਹਿ ਜਾਣਾ। ਇਸ ਕਰਕੇ ਅਸੀਂ ਆਪਣੀ ਈ ਰਿਕਸ਼ਾ ਯੂਨੀਅਨ ਹੋਣ ਦੇ ਪ੍ਰਧਾਨ ਦੇ ਨਾਤੇ, ਤਾਂ ਸਾਡੇ ਵਿੱਕੀ ਗੇਲ ਜੀ ਚੇਅਰਮੈਨ ਹੋਣ ਦੇ ਨਾਤੇ ਔਰ ਐਟੋ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਭੁਪਿੰਦਰ ਸਿੰਘ ਜੀ, ਇਹ ਅੱਜ ਅਸੀਂ ਤਿੰਨਾਂ ਨੇ ਇਕੱਠਿਆਂ ਨੇ ਹੋ ਕੇ ਇੱਕ ਬਣਾਈ ਸੀ ਵੀ ਅੱਜ ਅਸੀਂ ਸਾਰਿਆਂ ਦਾ ਡਰ ਖਤਮ ਕਰ ਦਿਆਂਗੇ। ਇੱਕ ਵਾਰੀ ਇਕੱਠੇ ਹੋ ਕੇ ਆਪਾਂ ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਦੇਵਾਂਗੇ ਔਰ ਪੁਲਿਸ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਹੈ ਉਹਦੇ ਨੱਥ ਪਾਈ ਜਾਵੇ।
ਅੱਜ ਅਸੀਂ ਭਾਰਤੀ ਵਾਲਮੀਕੀ ਧਰਮ ਸਮਾਜ ਈ ਰਿਕਸ਼ਾ ਯੂਨੀਅਨ, ਸਾਡੀ ਰਾਜਾ ਸਾਹਿਬ ਆਟੋ ਯੂਨੀਅਨ ਜਿਹੜੀ ਕਰਿਆਮ ਤੋਂ ਚੱਲਦੀ ਆ, ਇਹਨਾਂ ਦੇ ਨਾਲ ਜਿਹੜਾ ਬੱਸ ਮਿੰਨੀ ਬੱਸਾਂ ਵਾਲੇ ਧੱਕੇਸ਼ਾਹੀ ਕਰਦੇ ਆ, ਇਹਨਾਂ ਨਾਲ ਬਦਮਾਸ਼ੀ ਕਰਦੇ ਆ। ਅਗਰ ਇਹ ਈ ਰਿਕਸ਼ਾ ਵਾਲੇ ਸਾਡੇ ਜਾਂ ਆਟੋ ਵਾਲੇ ਲੰਗੜੋਏ ਵਾਰ
ਸਾਰੇ ਪਿੰਡਾਂ 'ਚ ਕਰਦੇ ਜੀ।
ਕਿਸੇ ਵੀ ਪਾਸੇ ਜਾਂਦੇ ਆ ਤਾਂ ਇਹ ਰਾਹ ਦੇ ਵਿੱਚ ਉਹਨਾਂ ਨੂੰ ਲੁੱਟਦੇ ਆ, ਲੁੱਟ ਕੇ ਇਹਨਾਂ ਲੁੱਟ ਖੁੱਟ ਕਰਦੇ ਆ, ਕੁੱਟਮਾਰ ਕਰਦੇ ਆ, ਬਦਮਾਸ਼ੀ ਕਰਦੇ ਆ। ਅਸੀਂ ਅੱਜ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਆ, ਡੀਐਸਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਵੀ ਤੁਹਾਨੂੰ ਅਸੀਂ ਪ੍ਰਧਾਨ ਜੀ ਇੱਕ ਅੱਧੇ ਦਿਨ ਚ ਬੁਲਾ ਕੇ, ਦੋਨਾਂ ਧਿਰਾਂ ਨੂੰ ਬੁਲਾ ਕੇ ਜੋ ਵੀ ਤੁਹਾਡਾ ਮਸਲੇ ਦਾ ਹੱਲ ਹੋਊਗਾ ਉਹ ਆਪਾਂ ਨੇੜੇ ਲਿਆਵਾਂਗੇ। ਤਾਂ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਜੇ ਆਟੋ ਰਿਕਸ਼ਾ ਵਾਲੇ ਦੇ ਢਿੱਡ ਲੱਗਿਆ ਵਾ, ਈ ਰਿਕਸ਼ਾ ਵਾਲੇ ਦੇ ਢਿੱਡ ਲੱਗਿਆ ਵਾ। ਜੇ ਉਹਨਾਂ ਦੇ ਵੀ ਢਿੱਡ ਲੱਗਿਆ ਵਾ, ਇਹ ਰੋਟੀ ਕਮਾ ਕੇ ਖਾਂਦੇ ਆ, ਨਾ ਕਿ ਇਹ ਕਿਸੇ ਤੋਂ ਖੋਹ ਕੇ ਖਾਂਦੇ ਆ। ਇਹ ਆਪਣੀਆਂ ਆਪਣੀਆਂ ਮਿਹਨਤ ਕਰਦੇ ਆ, ਆਪਣਾ ਰੁਜ਼ਗਾਰ ਕਰਦੇ ਆ। ਇਹਨਾਂ ਨੂੰ ਵੀ ਹੱਕ ਆ, ਡੈਮੋਕ੍ਰੇਸੀ ਆ, ਇਹਨਾਂ ਨੂੰ ਵੀ ਰੁਜ਼ਗਾਰ ਕਰਨ ਦਾ ਹੱਕ ਆ, ਇਹਨਾਂ ਨੂੰ ਵੀ ਮਿਹਨਤ ਕਰਨ ਦਾ ਹੱਕ ਆ।
ਰਾਜੀਨਾਮਾ ਕਰੋਗੇ, ਕਾਰਵਾਈ ਕਰੋਗੇ?
ਕਾਰਵਾਈ ਕਰਾਵਾਂਗੇ।
ਅਸੀਂ ਤਾਂ ਕਾਰਵਾਈ ਕਰਾਵਾਂਗੇ, ਸਾਡਾ ਰਾਜੀਨਾਮਾ ਨਹੀਂ ਆ।
ਲੁੱਟਾਂ ਖੋਹਾਂ ਕਰਦੇ ਬੰਦੇ ਉਹ।
ਸਾਡੀ ਤਾਂ ਰਾਜੀਨਾਮਾ ਨਹੀਂ, ਅਸੀਂ ਤਾਂ ਕਾਰਵਾਈ ਕਰਾਵਾਂਗੇ।
ਗਰੀਬ ਨੂੰ ਕੁੱਟਮਾਰ ਕਰਨਾ, ਪੈਸਾ ਖੋਹਣਾ।
ਕਿਸੇ ਗਰੀਬ ਨੂੰ, ਮਜ਼ਦੂਰ ਨੂੰ ਰਾਹ 'ਚ ਰੋਕ ਕੇ ਕੁੱਟਮਾਰ ਕਰਨੀ ਆ ਜਾਂ ਉਹਨਾਂ ਲੁੱਟ ਖੋਹ ਕਰਨੀ ਆ, ਇਹ ਬਹੁਤ ਨਿੰਦਣਯੋਗ ਘਟਨਾ ਵਾ। ਇਹ ਪ੍ਰਸ਼ਾਸਨ ਦੇ ਵੀ ਇੱਕ ਸਵਾਲੀਆ ਨਿਸ਼ਾਨ ਆਉਂਦਾ ਵਾ ਵੀ ਪ੍ਰਸ਼ਾਸਨ ਇਹ ਗੱਲ ਕਿੱਦਾਂ ਸਹਿਣ ਕਰ ਰਿਹਾ ਵਾ। ਅਸੀਂ ਡੀਐਸਪੀ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਆ ਵੀ ਸਰ, ਇਹਨਾਂ ਨੂੰ ਬੁਲਾ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੁਣ ਰਣਨੀਤੀ ਕੀ ਹੈ? ਹੁਣ ਤੁਸੀਂ ਕੀ ਕਰੋਗੇ ਯਾਰ, ਸਾਰੇ ਇਕੱਠੇ ਨੇ?
ਅਸੀਂ ਹੁਣ ਇਹ ਦੇਖਿਆ ਵਾ, ਪ੍ਰਸ਼ਾਸਨ ਸਾਨੂੰ ਆਸ਼ਵਾਸਨ ਦਿੱਤਾ ਵੀ ਅੱਜ ਜਾਂ ਕੱਲ੍ਹ ਇਹਨਾਂ ਨੂੰ ਬੁਲਾ ਕੇ ਅਸੀਂ ਅਗਲੀ ਕਾਰਵਾਈ ਕੀਤੀ ਜਾਊਗੀ। ਅਗਰ ਜੇ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ ਤਾਂ ਸਾਡਾ ਇਹ ਸੰਘਰਸ਼ ਅੱਗੇ ਹੋਰ ਤਿੱਖਾ ਕੀਤਾ ਜਾਊ।
ਨੈਕਸਟ ਅਗਲੀ ਵਾਰ।